ਹਾਂਜੀ ਹਾਂਜੀ ਜਿੱਤੋ ਕੋਲ ਤੇ ਆ ਕੀ ਹੋਇਆ ਹੋਰ ਸੁਣਾ ਕੀ ਹਾਲ ਚਾਲ ਆ ਵਧੀਆ ਸੋਰੀ ਬੰਨਾ ਮੈਂ ਵਾਇਰ ਨਹੀਂ ਪਸਾਣੀ ਸੀ ਹੋਰ ਜਿੱਤੋ ਕਿਵੇਂ ਆ ਵਧੀਆ ਵਧੀਆ ਤੁਸੀਂ ਸੁਣਾਓ ਕੀ ਬਣੀ ਜਾਂਦਾ ਕੁਝ ਵੀ ਨਹੀਂ ਤੁਸੀਂ ਸੁਣਾਓ ਵਧੀਆ ਸਾਰਾ ਕੁਝ ਤੁਸੀਂ ਨਹੀਂ ਹਿਸਾਬ ਲਿਆ ਕਰਕੇ ਐਸੀ ੜ ਤੇ ਨਾਲ ਅੱਛਾ ਅੱਛਾ ਹਾਂ ਪੇਮੈਂਟ ਜੀ ਦੱਸ ਫਸਲ ਵੇਚ ਕੇ ਕਹਿੰਦਾ 17 ਲੱਖ ਦੀ ਹੋ ਗਈ 17 ਲੱਖ 70000 अच्छा अच्छा। ਹੋਰ ਸੁਣਾ। ਮੈਨੂੰ ਪਛਾਣਿਆ ਨਹੀਂ ਸੀ। ਪਛਾਣਿਆ ਮੈਂ ਆਵਾਜ਼ ਹੀ ਨਹੀਂ ਸੁਣੀ ਹੁਣ ਪਛਾਣਿਆ ਮੈਂ ਆਵਾਜ਼। ਅੱਛਾ ਅੱਛਾ। ਹੋਰ ਸੁਣਾਓ। ਹੋਰ ਹੋਰ ਸੁਣਾ ਵਧੀਆਂ ਹੁਣ ਕਿੱਥੇ ਘਰ ਜਾਂਦਾ ਪਿਆ? ਹਾਂ ਘਰੇ ਜਾਂਦਾ ਜੀ ਘਰ। ਅੱਛਾ ਅੱਛਾ। ਉਹ ਪੇਮੈਂਟ ਜੀ ਫਿਰ ਮੈਂ ਫੈਮਿਲੀ ਸਾਥ ਬੱਤੀ ਆ? ਹਾਂ ਮੈਂ ਤਾਂ ਪੇਮੈਂਟ ਦੀ ਲੈ ਕੇ ਆਇਆ ਸੁਨਾਮ ਤੂੰ। ਅੱਛਾ ਅੱਛਾ। ਹਾਂ ਜੀ। ਤੇ ਹੋਰ ਸੁਣਾ ਹੋਰ ਵਧੀਆ ਤੁਸੀਂ ਦੱਸੋ ਵਧੀਆ ਵਧੀਆ ਕੀ ਬਣਦਾ ਕੁਝ ਵੀ ਨਹੀਂ ਹੋਣਾ ਕੋਨਾਉਣ ਲੱਗਿਆ ਟਿਕਟ ਤੇਰਾਉਣੇ ਸੀ ਅੱਛਾ ਹਾਂਜੀ ਤੇ ਉਹ ਮੈਂ ਆਖਿਆ ਨਾ ਟਿਕਟ ਤੇ ਥੋੜੇ ਜੇ ਪੈਸੇ ਥੋੜੇ ਦੇ ਸੀ ਕਿੰਨੇ ਕੁ ਪੈਸੇ ਕੁ 3000 ਰੁਪਏ 3000 ਕਿ ਲੈ ਤੂੰ ਥੋੜਾ ਬਦ ਲੈ ਲੈ ਪਰ ਮੋੜ ਨਹੀਂ ਮੈਨੂੰ ਦਾ ਹਫਤੇ ਤੱਕ ਮੈਨੂੰ ਲੋੜ ਹੈ ਦੁਬਾਰੇ ਹਾਂ ਹਫਤੇ ਤੱਕ ਮੋੜ ਦੋਗੇ ਹਾਂਜੀ ਹਾਂਜੀ ਹਫਤੇ ਤੋਂ ਪਹਿਲੇ ਸੈਲਰੀ ਮੇਰੀ ਮਿਲ ਜਾ ਰਹੀ ਹੈ ਅੱਛਾ 30000 ਤੁਸੀਂ ਐ ਕਰੋ ਲੱਖ ਹੀ ਲੈ ਲਓ ਫਿਰ ਮੈਨੂੰ ਸਿੱਧਾ ਲੱਖ ਮੋੜ ਦਿਓ ਕਿਉਂਕਿ ਟੁੱਟੇ ਪੈਸੇ ਫਿਰ ਖਰਾਬ ਹੋ ਜਾਣਗੇ ਚਲੋ ਠੀਕ ਹੈ ਅੱਛਾ ਕੀ ਕਾਤੇ ਭੇਜਾਂ ਤੁਹਾਨੂੰ ਮੈਂ ਗੂਗਲ ਪੇ ਫੋਨ ਪੇ ਚਲਾਉਂਦੇ ਹਾਂ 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 ਗੂਗਲ ਪੇ ਚੱਲਦਾ ਹੈ ਪੇਪੀਐਮ ਵੀ ਚੱਲਦਾ ਹੈ ਸਾਰਾ ਕੁਝ ਚੱਲਦਾ ਚਲੋ ਫਿਰ ਮੈਂ ਤੁਹਾਨੂੰ ਗੂਗਲ ਪੇ ਭੇਜ ਦਿੰਦਾ ਹਾਂ ਹਾਂ ਮੈਨੂੰ ਭੇਜ ਦਿਓ ਕੀ ਨਾਂ ਤੇ ਹੋਗਾ ਪਤਾ ਨਹੀਂ ਹੁਣ ਮੈਂ ਆਉਂ ਕਲਪੇ ਲੈਂਦੀ ਆ ਨਾ ਕਿਸੇ ਦਾ ਤੇ ਫਿਰ ਮੈਂ ਤੈਨੂੰ ਭੇਜਦੀ ਆ ਹੋਰ ਸੁਣਾ ਕੀ ਹਾਲ ਚਾਲ ਬਹੁਤ ਵਧੀਆ ਤੂੰ ਸੁਣਾਓ ਬਹੁਤ ਵਧੀਆ ਫੋਨ ਕਰਦੇ ਰਿਹਾ ਕਰੋ ਪਤਾ ਕੀ ਆ ਰਿਸ਼ਤੇ ਗੱਲਬਾਤ ਕਰਨ ਨਾਲ ਹੀ ਰਿਸ਼ਤੇ ਵੱਧਦੇ ਹੁੰਦੇ ਨੇ ਹਾਂਜੀ ਹਾਂਜੀ ਇਹ ਤਾਂ ਸਹੀ ਹਾਂ ਹਾਂ ਤੇ ਤੜਕੇ ਦਾ ਹੋਰ ਕੋਈ ਮਿਲਿਆ ਨਹੀਂ ਰਿਸ਼ਤੇਦਾਰ ਹੈ ਤੜਕੇ ਦਾ ਕੋਈ ਹੋਰ ਰਿਸ਼ਤੇਦਾਰ ਮਿਲਿਆ ਨਹੀਂ ਨਹੀਂ ਹੋਰ ਕੋਈ ਵੀ ਨਹੀਂ ਮਿਲਿਆ ਕਿੰਨੇ ਕ ਪੈਸੇ ਬਣ ਗਏ ਤੂੰ ਪਹਿਲਾ ਕੋਈ ਨਹੀਂ ਮਿਲੇ ਅੱਜ ਤਾਂ ਸੱਚ ਨਹੀਂ ਗਿਆ ਸ਼ਰਮ ਨੂੰ ਹੱਥ ਮਾਰਿਆ ਕਰੋ ਥੋੜਾ ਬਹੁਤਾ ਪਹਿਲਾਂ ਤਾਂ ਬੰਦੇ ਕਰਦੇ ਫਰੋਡ ਨੂੰ ਜੀ ਵੀ ਲਗੇ ਹੋਰ ਅਸੀਂ ਵੀ ਲੱਗ ਗਿਆ ਕੀ ਹੋਇਆ ਨੂੰ ਖਾਨ ਨੂੰ ਰੁਪਈਆ ਨਹੀਂ ਕੋਈ ਫੇਰ ਆ ਕੇ ਗੱਲ ਤੁਸੀਂ ਸ਼ਰਿਆਾਂ ਵਿੱਚ ਕਿਸੇ ਨੂੰ ਕਿਸੇ ਤੋਂ ਪੈਸੇ ਕਿੱਥੋਂ ਬੋਲਦੇ ਟੀ ਕਿਸੇ ਤੋਂ ਲਈ ਹੈ ਹੈ ਤੇ ਤੋਂ ਬੋਲ ਦਿਓ ਕਿ ਗਨੇਡਾ ਚ ਕੈਨੇਡਾ 'ਚ ਬੋਲਦੇ ਹੋ ਤੁਸੀਂ ਕਿ ਤੋ ਹੋਰ ਨੰਬਰ ਲੈ ਕੇ ਦੂਜਾ ਕੁਝ ਬਣਾ ਰਹੇ ਹੋ ਮੈਨੂੰ ਪਤਾ ਕਿੱਥੋਂ ਬੋਲਦੇ ਹੋ ਤੁਸੀਂ ਬਦਨਾਮ ਕਰੀ ਜਾਂਦੇ ਹੋ ਉਸ ਪਾਕ ਪਵਿੱਤਰ ਧਰਤੀ ਨੂੰ ਇਹਨੂੰ ਬਦਨਾਮ ਕਰੀ ਜਾਂਦੇ ਕਿਵੇਂ ਸਾਰਾ ਪਤਾ ਹੈ ਮੈਨੂੰ ਤੁਸੀਂ ਸ਼ਰਮ ਕਰਿਆ ਕਰੋ ਦੇਖੋ ਤੁਸੀਂ ਦੁਨੀਆ ਬਹੁਤ ਫਾਰਵਰਡ ਹੋ ਗਈ ਉਹ ਗਏ ਹੁਣ ਜਮਾਨੇ ਅਗਲੇ ਨੂੰ ਪਤਾ ਨਹੀਂ ਉਹ ਕੌਣ ਮੇਰੇ ਰਿਸ਼ਤੇਦਾਰ ਰਿਸ਼ਤੇਦਾਰ ਬੋਲਦੇ ਕਿਉਂ ਹੁਣ ਕੀ ਕਰੀਏ ਅਣਖਾਣ ਰੁਪਈਆ ਵੀ ਚਲੋ ਮਿਹਨਤ ਕਰੋ ਹੱਥ ਪੈਰ ਨਹੀਂ ਲਾਇਆ ਉਹਨੇ ਹੱਥ ਪੈਰ ਲੱਗੇ ਆ ਕੀ ਕਰੀਏ ਸਾਡੀ ਜਿਹੜੀ ਮਿਹਨਤ ਕਰੀਏ ਚਲੋ ਦਿਮਾਗ ਨਾ ਖਰਾਬ ਕਰੋ ਪਲੀਜ਼ ਛੱਡ ਦਿਓ ਇਹ ਜੇ ਕੰਮ ਠੀਕ ਹੈ ਨਹੀਂ ਛੱਡਨੇ ਨਹੀਂ ਖਾਣਾ ਤਵਾ ਕੀ ਕਰੀਏ ਖਾਣਾ ਹੱਥਾਂ ਨਾਲ ਖਾਓ ਹੱਥ ਕਮਾਉਣ ਉੱਤੇ ਨੇ ਕੁੱਤਰੇ